ਸਤਾਈ ਦਸੰਬਰ ਦੋ ਹਜ਼ਾਰ ਤੇਰਾਂ ਨੂੰ ਸੈਕਟਰ ਸੰਤਾਲੀ ਦੇ ਪੁਲਿਸ ਸਟੇਸ਼ਨ ਦੇ ਵਿੱਚ ਰਾਤ ਨੂੰ ਗਿਆਰਾਂ ਵਜੇ ਇੱਕ ਫੋਨ ਕਾਲ ਆਉਂਦੀ ਹੈ ਕਿ ਸੈਕਟਰ ਪੰਤਾਲੀ ਦੀ ਕੋਠੀ ਨੰਬਰ ਤਿੰਨ ਸੌ ਸਤਾਸੀ ਦੇ ਵਿੱਚ ਇੱਕ ਕਤਲ ਹੋ ਗਿਆ ਹੈ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ ਤਾਂ ਪੁਲਿਸ ਤੁਰੰਤ ਹੀ ਹਰਕਤ ਦੇ ਵਿੱਚ ਆਉਂਦੀ ਹੈ। ਜਦੋਂ ਇਸ ਕੋਠੀ ਦੇ ਵਿੱਚ ਜਾਇਆ ਜਾਂਦਾ ਹੈ ਤਾਂ ਪਹਿਲਾਂ ਹੀ ਇਸ ਕੋਠੀ ਦੇ ਵਿੱਚ ਕਾਫੀ ਜਾਣੇ ਮੌਜੂਦ ਹੁੰਦੇ ਨੇ। ਪੁਲਿਸ ਵਾਲੇ ਜਿਸ ਤਰ੍ਹਾਂ ਹੀ ਇਹ ਕਮਰੇ ਦੇ ਅੰਦਰ ਜਾਂਦੇ ਨੇ ਤਾਂ ਅੰਦਰ ਦਾ ਦ੍ਰਿਸ਼ ਦੇਖ ਕੇ ਚੌਂਕ ਜਾਂਦੇ ਨੇ, ਕਿਉਂਕਿ ਸਾਹਮਣੇ ਬੈੱਡ ਦੇ ਉੱਤੇ ਇੱਕ ਲਾਸ਼ ਪਈ ਹੁੰਦੀ ਹੈ ਤੇ ਪੂਰਾ ਬੈੱਡ ਖੂਨੋ ਖੂਨ ਹੋਇਆ ਹੁੰਦਾ ਹੈ। ਇਹ ਜਿਹੜੀ ਲਾਸ਼ ਸੀ, ਇਹ ਕੋਈ ਵੀਹ ਪੰਜੀ ਸਾਲ ਦੀ ਕੁੜੀ ਦੀ ਸੀ। ਲਾਸ਼ ਨੂੰ ਵੇਖਣ ਤੋਂ ਇਹ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਇਹਦਾ ਗਲਾ ਵੱਢਿਆ ਹੁੰਦਾ ਹੈ, ਜਿਸ ਕਰਕੇ ਇਹਦੀ ਮੌਤ ਹੋਈ ਸੀ। ਹੁਣ ਪੁਲਿਸ ਵਾਲੇ ਇੱਥੇ ਫੋਰੈਂਸਿਕ ਟੀਮ ਨੂੰ ਬੁਲਾਉਂਦੇ ਨੇ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਸਾਰੇ ਸਬੂਤ ਇਕੱਠੇ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਹੁਣ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਉਸ ਦਿਨ ਘਰ ਦੇ ਵਿੱਚ ਮਾਵਾਂ ਧੀਆਂ ਹੀ ਸਨ। ਜਿਹੜੀ ਕੁੜੀ ਦਾ ਮਰਡਰ ਹੋਇਆ ਸੀ, ਇਹਦਾ ਨਾਮ ਸੀ ਕਿਰਨ ਕੋਹਲੀ ਤੇ ਇਹਦੀ ਮਾਂ ਦਾ ਨਾਮ ਸੀ ਪੁਸ਼ਪਾ ਕੋਹਲੀ। ਹੁਣ ਪੁਲਿਸ ਕਿਰਨ ਦੀ ਮਾਂ ਦੇ ਕੋਲੋਂ, ਯਾਨੀ ਕਿ ਪੁਸ਼ਪਾ ਕੋਹਲੀ ਦੇ ਕੋਲੋਂ ਪੁੱਛਗਿੱਛ ਕਰਦੀ ਹੈ। ਇਹ ਹੁਣ ਦੱਸਦੀ ਹੈ ਕਿ ਕੱਲ ਰਾਤ ਇਹਦੇ ਪਤੀ ਤੇ ਇਹਦਾ ਜਿਹੜਾ ਮੁੰਡਾ ਹੈ ਬਠਿੰਡੇ ਦੇ ਵਿੱਚ ਗਿਆ ਹੋਇਆ ਸੀ, ਕਿਉਂਕਿ ਪੁਸ਼ਪਾ ਕੋਹਲੀ ਦੀ ਮਾਂ ਦੀ ਤਬੀਅਤ ਖਰਾਬ ਸੀ, ਜਿਸ ਕਰਕੇ ਉਹਦਾ ਪਤਾ ਲੈਣ ਵਾਸਤੇ ਉਹ ਉੱਥੇ ਗਏ ਹੋਏ ਸਨ। ਪਿੱਛੋਂ ਪੁਸ਼ਪਾ ਤੇ ਇਹਦੀ ਜਿਹੜੀ ਕੁੜੀ ਸੀ ਕਿਰਨ, ਇਹ ਘਰ ਦੇ ਵਿੱਚ ਇਕੱਲੀਆਂ ਸਨ। ਪੁਸ਼ਪਾ ਹੁਣ ਦੱਸਦੀ ਹੈ ਕਿ ਇਹਦੀ ਜਿਹੜੀ ਕੁੜੀ ਹੈ ਉਹ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੀ ਹੈ ਤੇ ਸ਼ਾਮ ਨੂੰ ਇਹਨਾਂ ਨੂੰ ਮਿਲਣ ਵਾਸਤੇ ਬੁਰਕਾ ਪਾ ਕੇ ਦੋ ਕੁੜੀਆਂ ਆਈਆਂ ਸਨ। ਉਹਨਾਂ ਨੇ ਕੋਈ ਹਿਸਾਬ ਕਿਤਾਬ ਕਰਵਾਉਣਾ ਸੀ। ਇਹ ਕਹਿੰਦੀ ਹੈ ਕਿ ਮੈਂ ਸ਼ਾਮ ਨੂੰ ਖਾਣਾ ਖਾ ਕੇ ਆਪਣੇ ਕਮਰੇ ਦੇ ਵਿੱਚ ਸੌਣ ਵਾਸਤੇ ਚਲੀ ਗਈ। ਇਹ ਜਿਹੜੀਆਂ ਔਰਤਾਂ ਸਨ ਤੇ ਕਿਰਨ, ਇਹ ਤਿੰਨੇ ਜਾਣੀਆਂ ਬੈਠ ਕੇ ਹਿਸਾਬ ਕਿਤਾਬ ਕਰਨ ਲੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਮੈਂ ਕਿਰਨ ਨੂੰ ਆਵਾਜ਼ ਦਿੰਨੀ ਹਾਂ ਤੇ ਪਾਣੀ ਮੰਗਦੀ ਹਾਂ। ਇਹ ਮੈਨੂੰ ਪਾਣੀ ਲਿਆ ਕੇ ਦਿੰਦੀ ਹੈ। ਮੈਂ ਪਾਣੀ ਪੀਂਦੀ ਹਾਂ ਤੇ ਪਾਣੀ ਪੀਣ ਤੋਂ ਬਾਅਦ ਪਤਾ ਨਹੀਂ ਮੈਨੂੰ ਨੀਂਦ ਆ ਜਾਂਦੀ ਹੈ ਜਾਂ ਮੈਂ ਬੇਹੋਸ਼ ਹੋ ਜਾਂਦੀ ਹਾਂ, ਮੈਨੂੰ ਕੁਝ ਪਤਾ ਨਹੀਂ ਚੱਲਦਾ ਕਿ ਮੈਂ ਕਿੱਥੇ ਪਈ ਹਾਂ। ਜਦੋਂ ਮੇਰੀ ਅੱਖ ਖੁੱਲਦੀ ਹੈ ਤੇ ਮੇਰੇ ਹੱਥ ਪੈਰ ਬੰਨੇ ਹੋਏ ਸਨ ਤੇ ਮੇਰੇ ਮੂੰਹ ਦੇ ਵਿੱਚ ਕੱਪੜਾ ਕਿਸੇ ਨੇ ਠੂਸਿਆ ਹੋਇਆ ਸੀ। ਇਹ ਸਭ ਦੇਖ ਕੇ ਮੈਂ ਬੜਾ ਹੈਰਾਨ ਹੋਈ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹਾਂ, ਬੜੇ ਹੱਥ ਪੈਰ ਮਾਰਦੀ ਹਾਂ, ਪਰ ਨਾ ਤੇ ਇਹਦੀਆਂ ਬਾਹਾਂ ਖੁੱਲਦੀਆਂ ਨੇ, ਨਾ ਹੀ ਇਹਦੇ ਪੈਰ ਖੁੱਲਦੇ ਨੇ। ਇਹ ਹੁਣ ਘਸੀਟ ਘਸੀਟ ਕੇ ਬੈੱਡ ਦੇ ਉੱਤੋਂ ਥੱਲੇ ਡਿੱਗ ਜਾਂਦੀ ਹੈ। ਬੈੱਡ ਤੋਂ ਥੱਲੇ ਡਿੱਗ ਕੇ ਇਹ ਲੱਤਾਂ ਨੂੰ ਬੂਹੇ ਦੇ ਨਾਲ ਮਾਰਦੀ ਹੈ, ਜਿਹਦੀ ਉੱਚੀ ਉੱਚੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦੀ ਆਵਾਜ਼ ਸੁਣ ਕੇ ਇਹਨਾਂ ਦਾ ਜਿਹੜਾ ਇੱਕ ਕਿਰਾਏਦਾਰ ਸੀ ਰਜੇਸ਼, ਉਹ ਥੱਲੇ ਆਉਂਦਾ ਹੈ ਤੇ ਉਹ ਆ ਕੇ ਦਰਵਾਜ਼ਾ ਖੋਲ੍ਹਦਾ ਹੈ। ਇਹਦੇ ਹੱਥ ਪੈਰ ਵੀ ਖੋਲ੍ਹੇ ਜਾਂਦੇ ਨੇ, ਮੂੰਹ ਦੇ ਵਿੱਚੋਂ ਕੱਪੜਾ ਵੀ ਇਹ ਕੱਢਦਾ ਹੈ। ਇਹ ਹੁਣ ਰਜੇਸ਼ ਨੂੰ ਪੁੱਛਦੀ ਹੈ ਕਿ ਮੇਰੀ ਕੁੜੀ ਕਿਰਨ ਕਿੱਥੇ ਹੈ? ਰਜੇਸ਼ ਕਹਿੰਦਾ ਹੈ ਕਿ ਉਹ ਆਪਣੇ ਕਮਰੇ ਦੇ ਵਿੱਚ ਹੋਵੇਗੀ। ਇਹ ਦੋਨੇ ਜਾਣੇ ਭੱਜੇ ਭੱਜੇ ਉਹਦੇ ਕਮਰੇ ਦੇ ਵਿੱਚ ਜਾਂਦੇ ਨੇ। ਜਾ ਕੇ ਜਿਸ ਤਰ੍ਹਾਂ ਹੀ ਵੇਖਦੇ ਨੇ, ਇਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਸਾਹਮਣੇ ਇਹਨਾਂ ਦੀ ਜਿਹੜੀ ਜਵਾਨ ਕੁੜੀ ਦੀ ਲਾਸ਼ ਪਈ ਹੋਈ ਸੀ। ਹੁਣ ਪੁਲਿਸ ਵਾਲੇ ਪੁਸ਼ਪਾ ਦਾ ਬਿਆਨ ਲੈਂਦੇ ਨੇ ਤੇ ਇਹਨਾਂ ਦੀ ਨੌਕਰਾਣੀ ਸਪਨਾ ਦਾ ਵੀ ਬਿਆਨ ਲੈਂਦੇ ਨੇ। ਇਹ ਜਿਹੜਾ ਕਿਰਾਏਦਾਰ ਸੀ ਰਜੇਸ਼, ਇਹਦਾ ਵੀ ਬਿਆਨ ਲੈਂਦੇ ਨੇ।
ਇਸ ਤੋਂ ਬਾਅਦ ਕਿਰਨ ਦੇ ਪਿਤਾ ਸੁਰਿੰਦਰ ਕੋਹਲੀ ਨੂੰ ਬਠਿੰਡੇ ਦੇ ਵਿੱਚ ਫੋਨ ਕੀਤਾ ਜਾਂਦਾ ਹੈ ਤੇ ਉਹ ਵੀ ਉੱਥੋਂ ਵਾਪਸ ਆ ਰਹੇ ਹੁੰਦੇ ਨੇ। ਪੁਲਿਸ ਜਦੋਂ ਗੁਆਂਢੀਆਂ ਕੋਲੋਂ ਪੁੱਛਦੀ ਹੈ ਤਾਂ ਆਂਢੀ ਗੁਆਂਢੀ ਕਹਿੰਦੇ ਨੇ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ, ਕਿਉਂਕਿ ਇਹ ਇੱਕ ਪੋਜ਼ ਏਰੀਆ ਸੀ ਤੇ ਪੋਜ਼ ਏਰੀਆ ਦੇ ਵਿੱਚ ਲੋਕ ਆਪਣੇ ਘਰ ਤੱਕ ਹੀ ਸੀਮਿਤ ਹੁੰਦੇ ਨੇ। ਗਲੀ ਗਵਾਂਢ ਦੇ ਵਿੱਚ ਕੀ ਹੋ ਰਿਹਾ ਹੈ ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ। ਜਦੋਂ ਕਮਰੇ ਦੀ ਹਾਲਤ ਦੇਖੀ ਜਾਂਦੀ ਹੈ ਤੇ ਇਦਾਂ ਲੱਗ ਰਿਹਾ ਸੀ ਕਿ ਸਾਰਾ ਸਮਾਨ ਖਿਲਰਿਆ ਹੋਇਆ ਹੈ, ਕੀਮਤੀ ਚੀਜ਼ਾਂ ਵੀ ਗਾਇਬ ਸਨ। ਅਗਲੇ ਦਿਨ ਕਿਰਨ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ। ਇਹਦੇ ਵਿੱਚ ਇਹੀ ਆਉਂਦਾ ਹੈ ਕਿ ਸਾਹ ਦੀ ਨਲੀ ਵੱਢਣ ਕਰਕੇ ਇਹਦੀ ਮੌਤ ਹੋਈ ਹੈ। ਪਰ ਹੁਣ ਸਾਰਿਆਂ ਦੇ ਮਨਾਂ ਦੇ ਵਿੱਚ ਇਹੀ ਸਵਾਲ ਸੀ ਕਿ ਆਖਿਰ ਕਿਰਨ ਨੂੰ ਮਾਰਿਆ ਕਿਹਨੇ ਸੀ ਤੇ ਕਿਉਂ ਮਾਰਿਆ ਸੀ। ਹੁਣ ਕਿਰਨ ਦੇ ਸੰਸਕਾਰ ਤੋਂ ਬਾਅਦ ਪੁਲਿਸ ਆਪਣੀ ਜਦੋਂ ਇਨਕੁਆਇਰੀ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਜਿਹੜੀ ਕਿਰਨ ਸੀ ਉਹਦੀ ਉਮਰ ਸੀ ਲਗਭਗ ਤੇਈ ਸਾਲ ਦੀ ਤੇ ਇਹ ਵਿਆਹੀ ਹੋਈ ਸੀ। ਇਹਦੇ ਪਤੀ ਦੇ ਨਾਲ ਇਹਦਾ ਵਿਵਾਦ ਚੱਲ ਰਿਹਾ ਸੀ ਤੇ ਇਹਨੇ ਤਲਾਕ ਲੈਣ ਵਾਸਤੇ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਸੀ। ਜਿੱਥੇ ਇਹ ਕੰਮ ਕਰਦੀ ਸੀ ਉਸ ਫਰਮ ਦੇ ਮਾਲਕ ਦਾ ਨਾਮ ਸੀ ਮਹਿਮੂਦ। ਪੁਲਿਸ ਵਾਲੇ ਹੁਣ ਇਹਦੇ ਕੋਲ ਜਾਂਦੇ ਨੇ, ਇਹਦੇ ਕੋਲੋਂ ਪੁੱਛਗਿੱਛ ਕਰਦੇ ਨੇ। ਉਹ ਇਹਨਾਂ ਨੂੰ ਸਾਫ਼-ਸਾਫ਼ ਕਹਿ ਦਿੰਦਾ ਹੈ ਕਿ ਉਹ ਮੇਰੇ ਕੋਲ ਕੰਮ ਕਰਦੀ ਸੀ, ਮੈਂ ਉਹਨੂੰ ਸਿਰਫ ਤਨਖਾਹ ਦਿੰਦਾ ਸੀ, ਮੈਂ ਉਹਨੂੰ ਭਲਾ ਕਿਉਂ ਮਾਰਾਂਗਾ ਤੇ ਉਹ ਵੀ ਉਹਨਾਂ ਦੇ ਘਰ ਜਾ ਕੇ ਕਿਉਂ ਮਾਰਾਂਗਾ। ਹੁਣ ਪੁਲਿਸ ਵਾਲੇ ਕਿਰਨ ਦੀਆਂ ਕਾਲ ਡਿਟੇਲ ਕੱਢਦੇ ਨੇ, ਪਰ ਇਹਦੇ ਵਿੱਚੋਂ ਵੀ ਕੁਝ ਨਹੀਂ ਮਿਲਦਾ। ਹੁਣ ਪੁਲਿਸ ਵਾਲੇ ਇਹਦੇ ਪਤੀ ਨੂੰ ਬੁਲਾਉਂਦੇ ਹੈ, ਜੋ ਕਿ ਬੰਬੇ ਦੇ ਵਿੱਚ ਇੱਕ ਪ੍ਰਾਈਵੇਟ ਨੌਕਰੀ ਕਰ ਰਿਹਾ ਹੁੰਦਾ ਹੈ। ਇਹਨੂੰ ਅੱਧੀ ਰਾਤ ਤੱਕ ਬਿਠਾਈ ਰੱਖਦੇ ਨੇ, ਇਹਦੇ ਕੋਲੋਂ ਪੁੱਛਗਿੱਛ ਕਰਦੇ ਨੇ, ਪਰ ਅੰਤ ਦੇ ਵਿੱਚ ਪੁਲਿਸ ਨੂੰ ਇਹ ਵੀ ਲੱਗਦਾ ਹੈ ਕਿ ਇਹਨੇ ਕਤਲ ਨਹੀਂ ਕੀਤਾ, ਇਹਦਾ ਇਸ ਕੇਸ ਦੇ ਵਿੱਚ ਕੋਈ ਵੀ ਹੱਥ ਨਹੀਂ ਹੈਗਾ। ਹੁਣ ਪੁਲਿਸ ਵਾਲੇ ਫਿਰ ਤੋਂ ਸਾਰੇ ਘਰ ਦੇ ਜੀਆਂ ਨੂੰ ਅੱਡ-ਅੱਡ ਬਿਠਾ ਕੇ ਇਹਨਾਂ ਦੇ ਬਿਆਨ ਲੈਂਦੇ ਨੇ। ਇਹਨਾਂ ਦੇ ਬਿਆਨਾਂ ਦੇ ਵਿੱਚ ਕੁਝ ਨਾ ਕੁਝ ਇਹਨਾਂ ਨੂੰ ਸ਼ੱਕੀ ਲੱਗਦਾ ਹੈ। ਹੁਣ ਪੁਲਿਸ ਵਾਲੇ ਪੁਸ਼ਪਾ ਕੋਹਲੀ ਦੀ ਕਾਲ ਡਿਟੇਲ ਕੱਢਦੇ ਨੇ ਤਾਂ ਇੱਕ ਨੰਬਰ ਨਿਕਲਦਾ ਹੈ ਜਿਹਦੇ ਉੱਤੇ ਪੁਸ਼ਪਾ ਗੱਲਾਂ ਕਰਦੀ ਰਹਿੰਦੀ ਸੀ। ਹੁਣ ਇਹ ਨੰਬਰ ਬਾਰੇ ਜਦੋਂ ਇਹਦੇ ਕੋਲੋਂ ਪੁੱਛਿਆ ਜਾਂਦਾ ਹੈ ਤਾਂ ਇਹ ਦੱਸਦੀ ਹੈ ਕਿ ਇਹ ਮੇਰੇ ਮੂੰਹ ਬੋਲੇ ਭਰਾ ਦਾ ਹੈ, ਜਿਹੜਾ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਰਹਿੰਦਾ ਹੈ। ਜਿਸ ਰਾਤ ਇਹ ਕਤਲ ਹੋਇਆ ਸੀ ਉਸ ਰਾਤ ਦੀ ਕੋਲ ਡਿਟੇਲ ਵੇਖੀ ਜਾਂਦੀ ਹੈ ਤੇ ਇਸ ਡਿਟੇਲ ਦੇ ਵਿੱਚੋਂ ਇਹਨਾਂ ਨੂੰ ਇੱਕ ਨੰਬਰ ਦਿਖਦਾ ਹੈ ਜਿਹਦੇ ਉੱਤੇ ਪੁਸ਼ਪਾ ਕੋਹਲੀ ਨੂੰ ਇੱਕ ਮਿਸ ਕਾਲ ਆਈ ਸੀ ਰਾਤ ਦੇ ਕਰੀਬ ਦਸ ਵਜੇ, ਤੇ ਦਸ ਵਜੇ ਦੇ ਕਰੀਬ ਹੀ ਇਹਦੇ ਉੱਤੇ ਪੁਸ਼ਪਾ ਨੇ ਵੀ ਇੱਕ ਮਿਸ ਕਾਲ ਕੀਤੀ ਸੀ। ਹੁਣ ਇਹ ਜਦੋਂ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਕਿਸੇ ਨੇ ਨਵਾਂ ਨੰਬਰ ਖਰੀਦਿਆ ਸੀ। ਇਹ ਨੰਬਰ ਤੋਂ ਕਿਸੇ ਹੋਰ ਨੰਬਰ ਦੇ ਉੱਤੇ ਅੱਜ ਤੱਕ ਕੋਈ ਵੀ ਫੋਨ ਨਹੀਂ ਹੋਇਆ ਸੀ। ਸਿਰਫ ਇੱਕੋ ਮਿਸ ਕਾਲ ਕੀਤੀ ਗਈ ਸੀ ਇਸ ਨੰਬਰ ਤੋਂ, ਤੇ ਉਹ ਕੀਤੀ ਗਈ ਸੀ ਪੁਸ਼ਪਾ ਕੋਹਲੀ ਨੂੰ। ਜਦੋਂ ਇਸ ਨੰਬਰ ਦੀ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ ਉਸ ਸਮੇਂ ਦੀ, ਤਾਂ ਇਸ ਨੰਬਰ ਦੀ ਜਿਹੜੀ ਲੋਕੇਸ਼ਨ ਆ ਰਹੀ ਸੀ ਉਹ ਪੁਸ਼ਪਾ ਦੇ ਘਰ ਦੇ ਲਾਗੇ ਚਾਗੀ ਦੀ ਹੀ ਆ ਰਹੀ ਸੀ। ਹੁਣ ਪੁਲਿਸ ਵਾਲਿਆਂ ਨੇ ਇਹ ਜਿਹੜੀ ਨੌਕਰਾਣੀ ਸੀ ਸਪਨਾ, ਉਹਦੇ ਜਦੋਂ ਬਿਆਨ ਲਏ ਤਾਂ ਉਹਨੇ ਕਿਹਾ ਕਿ ਰਾਤ ਨੂੰ ਇਹਨੇ ਪੁਸ਼ਪਾ ਦੇ ਫੋਨ ਦੇ ਉੱਤੇ ਫੋਨ ਕੀਤਾ ਸੀ, ਇਹਦੇ ਨਾਲ ਇਹਨੇ ਗੱਲ ਵੀ ਕੀਤੀ ਸੀ। ਇਹਨੇ ਇਸ ਕਰਕੇ ਫੋਨ ਕੀਤਾ ਸੀ ਕਿਉਂਕਿ ਪੁਸ਼ਪਾ ਦੇ ਘਰ ਦੇ ਬਾਹਰ ਇੱਕ ਵੈਗਨਰ ਗੱਡੀ ਖਲੋਤੀ ਹੋਈ ਸੀ ਤੇ ਇਹਨੇ ਇਹ ਪੁੱਛਣ ਲਈ ਫੋਨ ਕੀਤਾ ਸੀ ਕਿ ਕੀ ਤੁਹਾਡੇ ਘਰ ਕੋਈ ਪ੍ਰਾਹੁਣੇ ਆਏ ਨੇ ਤੇ ਜੇ ਕੋਈ ਕੰਮ ਹੈ ਤੇ ਮੈਨੂੰ ਦੱਸ ਦਿਓ। ਪਰ ਦੂਜੇ ਬੰਨੇ ਜਦੋਂ ਪੁਸ਼ਪਾ ਕੋਹਲੀ ਨੂੰ ਪੁੱਛਿਆ ਜਾ ਰਿਹਾ ਸੀ ਤਾਂ ਉਹ ਕਹਿੰਦੀ ਸੀ ਕਿ ਇਸ ਸਮੇਂ ਦੇ ਦੌਰਾਨ ਉਹ ਸੁੱਤੀ ਹੋਈ ਸੀ ਜਾਂ ਫਿਰ ਬੇਹੋਸ਼ ਹੋਈ ਸੀ, ਮੇਰੀ ਕਿਸੇ ਦੇ ਨਾਲ ਕੋਈ ਗੱਲ ਨਹੀਂ ਹੋਈ।
ਹੁਣ ਪੁਲਿਸ ਵਾਲਿਆਂ ਨੇ ਜਿਸ ਤਰ੍ਹਾਂ ਹੀ ਪੁਸ਼ਪਾ ਦੀ ਕਾਲ ਡਿਟੇਲ ਜਦੋਂ ਚੈੱਕ ਕੀਤੀ ਤਾਂ ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਪਨਾ ਨੇ ਇਹਨੂੰ ਫੋਨ ਕੀਤਾ ਸੀ ਤੇ ਤਕਰੀਬਨ ਦੋ ਤਿੰਨ ਮਿੰਟ ਤੱਕ ਇਹਨਾਂ ਦੀ ਗੱਲ ਵੀ ਹੋਈ ਸੀ। ਇੱਥੋਂ ਹੁਣ ਸਾਫ਼-ਸਾਫ਼ ਇਹ ਜ਼ਾਹਿਰ ਹੋ ਗਿਆ ਸੀ ਕਿ ਪੁਸ਼ਪਾ ਕੋਹਲੀ ਝੂਠ ਮਾਰ ਰਹੀ ਹੈ। ਤੇ ਹੁਣ ਤਿੰਨ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਪੁਲਿਸ ਵਾਲੇ ਪੁਸ਼ਪਾ ਕੋਹਲੀ ਨੂੰ ਗ੍ਰਿਫਤਾਰ ਕਰਦੇ ਨੇ, ਇਹਨੂੰ ਥਾਣੇ ਦੇ ਵਿੱਚ ਲਿਆਂਦੇ ਨੇ। ਇੱਥੇ ਲਿਆ ਕੇ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਸਖਤੀ ਵਰਤੀ ਜਾਂਦੀ ਹੈ ਤੇ ਫਿਰ ਇਹ ਟੁੱਟਦੀ ਹੈ ਤੇ ਬਕਦੀ ਹੈ। ਇਹ ਹੁਣ ਦੱਸਦੀ ਹੈ ਕਿ ਸੰਨ ਉੱਨੀ ਸੌ ਉਨਾਸੀ ਦੇ ਵਿੱਚ ਇਹਦਾ ਸੁਰਿੰਦਰ ਕੋਹਲੀ ਦੇ ਨਾਲ ਵਿਆਹ ਹੋਇਆ ਸੀ। ਇਹ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਆ ਕੇ ਦਿੱਲੀ ਦੇ ਵਿੱਚ ਰਹਿਣ ਲੱਗ ਪੈਂਦੇ ਨੇ। ਇੱਥੇ ਆ ਕੇ ਇਹਨਾਂ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਇਹਨਾਂ ਦਾ ਬਿਜ਼ਨਸ ਕਾਫੀ ਚੱਲਦਾ ਹੈ। ਵਿਆਹ ਤੋਂ ਕੁਝ ਸਾਲਾਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਇੱਕ ਕੁੜੀ ਦਾ ਜਨਮ ਹੁੰਦਾ ਹੈ ਜਿਹਦਾ ਨਾਮ ਕਿਰਨ ਰੱਖਿਆ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਇਹਨਾਂ ਦੇ ਘਰ ਮੁੰਡੇ ਦਾ ਜਨਮ ਹੁੰਦਾ ਹੈ ਜਿਹਦਾ ਨਾਮ ਨਿਤਿਨ ਰੱਖਿਆ ਜਾਂਦਾ ਹੈ। ਕਿਉਂਕਿ ਘਰ ਦੇ ਵਿੱਚ ਖੁੱਲ੍ਹਾ ਪੈਸਾ ਸੀ, ਇਸੇ ਕਰਕੇ ਕਿਰਨ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ, ਖੁੱਲ੍ਹਾ ਐਸ਼ੋਰਾਮ ਇਹਨੂੰ ਮਿਲ ਰਿਹਾ ਸੀ। ਬਾਹਰ ਕਲੱਬਾਂ ਦੇ ਵਿੱਚ ਜਾਣਾ, ਦਾਰੂ ਪੀਣਾ, ਸਿਗਰਟਾਂ ਪੀਣੀਆਂ, ਮੁੰਡਿਆਂ ਦੇ ਨਾਲ ਦੋਸਤੀ ਕਰਨਾ, ਉਹਨਾਂ ਦੇ ਨਾਲ ਸੰਬੰਧ ਬਣਾਉਣੇ, ਇਹ ਤੇ ਆਮ ਗੱਲ ਸੀ। ਇਹ ਇੰਨੀ ਜਿੱਦੀ ਕਿਸਮ ਦੀ ਕੁੜੀ ਸੀ ਕਿ ਘਰਦਿਆਂ ਦੀ ਇੱਕ ਵੀ ਗੱਲ ਨਹੀਂ ਮੰਨਦੀ ਸੀ। ਇਹ ਹੁਣ ਕਿਰਨ ਕੀ ਕਰਦੀ ਹੈ ਕਿ ਬਾਈ ਦਸੰਬਰ ਦੋ ਹਜ਼ਾਰ ਦਸ ਨੂੰ ਰਣਜੀਤ ਤ੍ਰਿਪਾਠੀ ਨਾਮ ਦੇ ਇੱਕ ਹੋਰ ਕਾਸਟ ਦੇ ਮੁੰਡੇ ਦੇ ਨਾਲ ਇਹ ਲਵ ਮੈਰਿਜ ਕਰਵਾ ਲੈਂਦੀ ਹੈ। ਪਰ ਕਹਿੰਦੇ ਨੇ ਕਿ ਜਦੋਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਪਤਾ ਚੱਲਦਾ ਹੈ ਇਹੋ ਜਿਹੀ ਲਵ ਮੈਰਿਜ ਦਾ। ਵਿਆਹ ਤੋਂ ਬਾਅਦ ਜਦੋਂ ਇਹ ਘਰ ਗ੍ਰਹਿਸਤੀ ਦੇ ਵਿੱਚ ਪਏ, ਜ਼ਰੂਰਤਾਂ ਪੂਰੀਆਂ ਨਾ ਹੋਈਆਂ ਤਾਂ ਫਿਰ ਇਹ ਦੋਨੇ ਜਾਣੇ ਅਲੱਗ-ਅਲੱਗ ਨੌਕਰੀ ਕਰਨ ਲੱਗ ਪਏ। ਕਿਰਨ ਰੀਅਲ ਅਸਟੇਟ ਦੇ ਵਿੱਚ ਜੋਬ ਕਰਨ ਲੱਗ ਪੈਂਦੀ ਹੈ। ਇਹਦੀ ਇੱਕ ਚੰਗੀ ਤਨਖਾਹ ਹੁੰਦੀ ਹੈ, ਪਰ ਦੂਜੇ ਬੰਨੇ ਇਹਦਾ ਜਿਹੜਾ ਪਤੀ ਸੀ ਉਹਨੂੰ ਕੋਈ ਵਧੀਆ ਨੌਕਰੀ ਨਹੀਂ ਮਿਲ ਰਹੀ ਸੀ। ਇਸੇ ਗੱਲ ਤੋਂ ਲੈ ਕੇ ਇਹਨਾਂ ਦੋਨਾਂ ਦੇ ਵਿੱਚ ਵਿਵਾਦ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਇੰਨਾ ਵਿਵਾਦ ਇਹਨਾਂ ਦਾ ਵੱਧ ਜਾਂਦਾ ਹੈ ਕਿ ਕਿਰਨ ਇਹਦੇ ਤੋਂ ਤਲਾਕ ਲੈਣਾ ਚਾਹੁੰਦੀ ਹੈ ਤੇ ਇਹਨੇ ਇੱਕ ਕੋਰਟ ਕੇਸ ਵੀ ਕਰਤਾ ਸੀ ਤੇ ਇਹ ਆਪ ਖੁਦ ਆਪਣੀ ਮਾਂ ਦੇ ਘਰ ਆ ਕੇ ਰਹਿਣ ਲੱਗ ਪੈਂਦੀ ਹੈ। ਪਰ ਇੱਥੇ ਆ ਕੇ ਵੀ ਇਹਦੇ ਜਿਹੜੇ ਲੱਛਣ ਸਨ ਉਹੀ ਤਰੀਕੇ ਦੇ ਰਹੇ। ਇਹ ਹਜੇ ਵੀ ਉਸੇ ਤਰ੍ਹਾਂ ਦਾਰੂ ਪੀਂਦੀ, ਸਿਗਰਟਾਂ ਪੀਂਦੀ, ਅੱਧੀ ਅੱਧੀ ਰਾਤ ਤੱਕ ਬਾਹਰ ਰਹਿੰਦੀ। ਬਾਹਰ ਇਹਦੇ ਕਈ ਮੁੰਡਿਆਂ ਦੇ ਨਾਲ ਸੰਬੰਧ ਸਨ। ਇਹ ਸਾਰਾ ਕੁਝ ਇਹਦੀ ਮਾਂ ਨੂੰ ਪਤਾ ਲੱਗ ਚੁੱਕਿਆ ਸੀ। ਇਹਦੀ ਮਾਂ ਬਥੇਰਾ ਇਹਨੂੰ ਸਮਝਾਉਂਦੀ ਸੀ, ਪਰ ਇੱਥੋਂ ਤੱਕ ਕਿ ਇਹ ਆਪਣੀ ਮਾਂ ਦੀ ਵੀ ਨਹੀਂ ਮੰਨਦੀ ਸੀ। ਉਹਨੂੰ ਵੀ ਕਈ ਵਾਰੀ ਗਾਲੀ ਗਲੋਚ ਕਰ ਦਿੰਦੀ ਸੀ। ਹੁਣ ਇਹਦਾ ਸੰਬੰਧ ਇਹ ਜਿੱਥੇ ਨੌਕਰੀ ਕਰਦੀ ਸੀ ਉੱਥੋਂ ਦਾ ਜਿਹੜਾ ਮਾਲਕ ਸੀ ਮਹਿਮੂਦ, ਉਹਦੇ ਨਾਲ ਵੀ ਪੈ ਗਏ ਸਨ। ਉਹਦੇ ਨਾਲ ਵੀ ਅੱਧੀ ਅੱਧੀ ਰਾਤ ਤੱਕ ਇਹ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਰਹਿੰਦੀ ਸੀ। ਇਹਦੀ ਮਾਂ ਡਰਦੀ ਸੀ ਕਿ ਕਿਤੇ ਇਹ ਫਿਰ ਦੂਸਰੀ ਕਾਸਟ ਦੇ ਵਿੱਚ ਵਿਆਹ ਨਾ ਕਰਵਾ ਲਵੇ, ਕਿਉਂਕਿ ਪਹਿਲਾਂ ਵੀ ਇਹਨੇ ਦੂਸਰੀ ਕਾਸਟ ਦੇ ਵਿੱਚ ਵਿਆਹ ਕਰਵਾ ਕੇ ਇਹਨਾਂ ਦੀ ਬਥੇਰੀ ਬਦਨਾਮੀ ਕੀਤੀ ਸੀ। ਤੇ ਹੁਣ ਇਹ ਫਿਰ ਡਰਦੀ ਸੀ ਕਿ ਕਿਤੇ ਫਿਰ ਤੋਂ ਇਹ ਬਦਨਾਮੀ ਨਾ ਕਰਾ ਦੇਵੇ। ਇਹ ਆਪਣੀ ਕੁੜੀ ਨੂੰ ਹਮੇਸ਼ਾ ਹੀ ਕਹਿੰਦੀ ਰਹਿੰਦੀ ਸੀ ਕਿ ਤੂੰ ਪਹਿਲਾਂ ਵੀ ਸਾਡੇ ਸਿਰ ਦੇ ਵਿੱਚ ਖੇਹ ਪਵਾਈ ਹੈ ਤੇ ਹੁਣ ਫਿਰ ਤੂੰ ਲੱਗਦਾ ਹੈ ਕਿ ਸਾਡੇ ਸਿਰ ਦੇ ਵਿੱਚ ਉਸੇ ਤਰ੍ਹਾਂ ਹੀ ਖੇਹ ਪਵਾਵੇਂਗੀ। ਫਿਰ ਅੱਕ ਕੇ ਇਹਦੀ ਮਾਂ ਇੱਕ ਫੈਸਲਾ ਲੈਂਦੀ ਹੈ ਕਿ ਉਹ ਆਪਣੀ ਕੁੜੀ ਨੂੰ ਹੁਣ ਨਹੀਂ ਬਖਸ਼ੇਗੀ। ਇਹ ਹੁਣ ਪੁਸ਼ਪਾ ਕੋਹਲੀ ਪੰਜਾਬ ਦੇ ਵਿੱਚ ਰਹਿੰਦੇ ਆਪਣੇ ਮੂੰਹ ਬੋਲੇ ਭਰਾ ਕੁਲਵਿੰਦਰ ਦੇ ਨਾਲ ਗੱਲ ਕਰਦੀ ਹੈ, ਜਿਹੜਾ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਰਹਿੰਦਾ ਸੀ ਤੇ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਵੀ ਕਰਦਾ ਸੀ।
ਉਹਦੇ ਨਾਲ ਇਹ ਸਾਰੀ ਗੱਲਬਾਤ ਕਰਦੀ ਹੈ। ਇਹ ਦੋਨੇ ਜਾਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਤੇ ਪੁਸ਼ਪਾ ਕੋਹਲੀ ਆਪਣੇ ਪਤੀ ਨੂੰ ਤੇ ਆਪਣੇ ਮੁੰਡੇ ਨੂੰ ਬਠਿੰਡੇ ਦੇ ਵਿੱਚ ਭੇਜ ਦਿੰਦੀ ਹੈ, ਬਹਾਨਾ ਲਾ ਕੇ ਕਿ ਉਹਦੀ ਮਾਂ ਦੀ ਤਬੀਅਤ ਖਰਾਬ ਹੈ ਤੇ ਤੁਸੀਂ ਪਤਾ ਲੈਣ ਜਾਓ। ਉਸੇ ਦਿਨ ਹੀ ਇਹ ਕੁਲਵਿੰਦਰ ਇੱਕ ਨਵੀਂ ਸਿਮ ਖਰੀਦਦਾ ਹੈ। ਜਦੋਂ ਇਹ ਫਰੀਦਾਬਾਦ ਪਹੁੰਚ ਜਾਂਦੇ ਨੇ ਤਾਂ ਉੱਥੇ ਜਾ ਕੇ ਇਸੇ ਨਵੀਂ ਸਿਮ ਦੇ ਉੱਤੋਂ ਇਹ ਇੱਕ ਮਿਸ ਕਾਲ ਕਰਦਾ ਹੈ ਕਿ ਆਪਾਂ ਪਹੁੰਚ ਗਏ। ਤਾਂ ਅੱਗੋਂ ਜਿਹੜੀ ਪੁਸ਼ਪਾ ਸੀ, ਇਹ ਵੀ ਉਸੇ ਨੰਬਰ ਦੇ ਉੱਤੇ ਮਿਸ ਕਾਲ ਕਰਦੀ ਹੈ। ਇਹ ਇੱਕ ਤਰ੍ਹਾਂ ਦਾ ਇਹਨਾਂ ਦਾ ਇਸ਼ਾਰਾ ਸੀ ਕਿ ਸਭ ਕੁਝ ਠੀਕ ਠਾਕ ਹੈ ਤੇ ਤੁਸੀਂ ਘਰ ਆ ਜਾਓ। ਜਿਸ ਸਮੇਂ ਘਰ ਦੇ ਵਿੱਚ ਇਹ ਐਂਟਰ ਹੁੰਦੇ ਨੇ, ਉਸ ਸਮੇਂ ਕਿਰਨ ਸੁੱਤੀ ਹੁੰਦੀ ਹੈ। ਸੁੱਤੀ ਪਈ ਦੇ ਹੀ ਇਹ ਵਾਰ ਕਰਦੇ ਨੇ, ਉਹਦਾ ਗਲਾ ਵੱਢਦੇ ਨੇ ਤੇ ਉਹਨੂੰ ਮਾਰ ਦਿੰਦੇ ਨੇ। ਜਿਸ ਤੋਂ ਬਾਅਦ ਪੁਸ਼ਪਾ ਕੋਹਲੀ ਆਪਣੇ ਬਚਾਅ ਦੇ ਲਈ ਕੁਝ ਗਹਿਣੇ ਇਹਨਾਂ ਨੂੰ ਦਿੰਦੀ ਹੈ ਤੇ ਨਾਲ ਹੀ ਨਗਦੀ ਵੀ ਦੇ ਦਿੰਦੀ ਹੈ। ਕੱਪੜੇ ਲੀੜੇ ਇਹ ਖਿਲਾਰ ਦਿੰਦੀ ਹੈ ਤਾਂ ਜੋ ਇਹ ਲੱਗੇ ਕਿ ਇਹ ਲੁੱਟਪਾਟ ਦਾ ਮਾਮਲਾ ਹੈ ਤੇ ਦੂਜਾ ਇਹ ਆਪਣੇ ਆਪ ਨੂੰ ਇਹਨਾਂ ਦੇ ਕੋਲੋਂ ਬਣਵਾ ਲੈਂਦੀ ਹੈ। ਚਾਰ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਪੁਸ਼ਪਾ ਨੂੰ ਕਾਨੂੰਨਨ ਤੌਰ ਤੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਨਾਲੇ ਹੀ ਜਿਹੜੇ ਜਿਹੜੇ ਵੀ ਇਸ ਕੇਸ ਦੇ ਵਿੱਚ ਮੌਜੂਦ ਸਨ, ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਜਾਂਦਾ ਹੈ। ਕਈ ਵਾਰੀ ਖੁੱਲ੍ਹਾ ਪੈਸਾ ਤੇ ਖੁੱਲ੍ਹੀ ਐਸ਼ ਬੱਚਿਆਂ ਨੂੰ ਵਿਗਾੜ ਦਿੰਦੀ ਹੈ ਤੇ ਸ਼ਾਇਦ ਕਿਰਨ ਦੇ ਨਾਲ ਵੀ ਇਦਾਂ ਹੀ ਹੋਇਆ ਸੀ। ਪਰ ਟਾਈਮ ਰਹਿੰਦਿਆਂ ਜੇਕਰ ਮਾਂ-ਪਿਓ ਵੱਲੋਂ ਉਹਦੇ ਤੇ ਪਾਬੰਦੀਆਂ ਲਾਈਆਂ ਹੁੰਦੀਆਂ ਤੇ ਸ਼ਾਇਦ ਇਹੋ ਜਿਹਾ ਦਿਨ ਉਹਨਾਂ ਨੂੰ ਨਹੀਂ ਵੇਖਣਾ ਪੈਣਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।